ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਆ ਤੁਹਾਡੇ ਸਾਹਮਣੇ ਮਾਹੌਲ ਪੰਜਾਬ ਦੇ ਵਿੱਚ ਬਣ ਚੁੱਕਿਆ। ਜਿੱਥੇ ਖੜੇ ਇੱਥੇ ਬੀਜੇਪੀ ਦਾ ਮਾਹੌਲ ਹੈ ਤੇ ਇੱਥੇ ਅਸੀਂ ਸਾਰੇ ਹੀ ਲੋਕ ਇਕੱਠੇ ਹੋ ਕੇ ਨਰਿੰਦਰ ਭਾਈ ਮੋਦੀ ਦੀ ਚਾਰ ਸੌ ਸੀਟ 'ਚ ਆਪਣੇ ਹਿੱਸਾ ਪਾਉਣ ਜਾ ਰਹੇ।
ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਗਰੰਟੀਆਂ ਗੱਪ ਸਥਾਨ ਦੀ ਗਰੰਟੀ ਨਹੀਂ ਗੱਲ ਕਰਨੀ, ਤੁਸੀਂ ਗੱਲ ਕਰਨੀ ਮੇਰੀ ਜਾਂ ਤੇਰੀ। ਆ ਝੂਠਿਆਂ ਦੇ ਪਲੰਦੇ ਨਾ ਖੋਲੋ। ਤੁਹਾਡੇ ਸਾਹਮਣੇ ਲੋਕਾਂ ਨੂੰ ਆਰਡਰ ਦੇ ਦਿੱਤੇ, ਆ ਲਓ ਜੀ ਚੱਕ ਲਓ ਆਰਡਰ, ਫਲਾਣਾ ਆਰਡਰ, ਲੋਕਾਂ ਨੇ ਜੇਬਾਂ 'ਚ ਪਾ ਕੇ ਨਾ ਗਲ ਗਈਆਂ ਜੇਬਾਂ ਵੀ। ਇਸ ਕਰਕੇ ਕੋਈ ਨੌਕਰੀ ਨਹੀਂ। ਪਹਿਲਾਂ ਚੰਨੀ ਸਾਹਿਬ ਨੇ ਇਸ ਤਰ੍ਹਾਂ ਹੀ ਕਰਿਆ ਤਾ, ਉਸ ਤੋਂ ਬਾਅਦ ਇਹ ਭਗਵੰਤ ਮਾਨ ਨੇ ਕਰਿਆ। ਦੱਸੋ ਕਿੰਨੇ ਕੁ ਬੰਦੇ ਨੂੰ ਨੌਕਰੀ ਦੇ ਦਿੱਤੀ? ਜੇ ਪੰਜਾਬ ਸਰਕਾਰ ਨੇ ਨੌਕਰੀ ਦਿੱਤੀ ਹੁੰਦੀਆਂ ਤਾਂ ਮੁੰਡੇ ਸਾਡੇ ਵਿਦੇਸ਼ਾਂ 'ਚ ਕਿਉਂ ਜਾਂਦੇ, ਕਿਉਂ ਜਾ ਰਹੇ ਬਾਹਰ ਗੇੜਾ ਖਾਣ ਵਾਸਤੇ? ਇਹ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਕਿਸੇ ਨੂੰ ਨੌਕਰੀ ਦਿੱਤੀ, ਨੌਕਰੀ ਦਵਾ ਕੇ ਦਿੱਤੀ ਹੈ? ਦਿੱਲੀ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ ਨੌਕਰੀ ਦਿੱਤੀ ਹੈ। ਪੰਜਾਬ ਦੇ ਮੁੰਡੇ ਨੂੰ ਕੋਈ ਨੌਕਰੀ ਨਹੀਂ ਮਿਲੀ। ਜੇ ਸਾਨੂੰ ਮਿਲੇ ਆਰਡਰ ਤਾਂ ਲਾਰੇ ਲੱਪੇ ਦੇ ਝੂਠੇ ਆਰਡਰ ਮਿਲੇ।
Singh, Bharatiya Janata Party chief spokesperson, S C Morcha Punjab. ਅੱਜ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਗੇਜਾ ਰਾਮ ਜੀ ਪਹੁੰਚੇ ਸੀਗੇ ਪ੍ਰਮੋਦ ਜੀ ਦੇ ਅ, ਸਥਾਨ ਤੇ, ਤੇ ਅੱਜ ਕਾਫੀ ਸੰਖਿਆ ਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਜੋ ਸਾਥੀ ਇੱਥੇ ਪਹੁੰਚੇ ਆ, ਲੀਡਰ ਸਾਹਿਬਾਨ ਪਹੁੰਚੇ ਆ। ਸਾਡੇ ਜ਼ਿਲ੍ਹਾ ਪ੍ਰਧਾਨ ਰਵਿੰਦਰ ਜੀ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਆ, ਮੰਡਲਾਂ ਦੇ ਪ੍ਰਧਾਨ ਪਹੁੰਚੇ ਆ ਤੇ ਗੇਜਾ ਰਾਮ ਜੀ ਨੇ ਹਾਜ਼ਰੀ ਲਵਾਈ ਆ। ਤੇ ਅੱਜ ਦੇਖੋ ਦੇਸ਼ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ ਅ, ਚੋਣਾਂ ਹੋ ਰਹੀਆਂ ਲੋਕ ਸਭਾ ਦੀਆਂ ਤੇ ਉਹਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਜਿਹੜੇ ਕੈਂਡੀਡੇਟ ਆ, ਇਹ ਗੇਜਾ ਰਾਮ ਜੀ ਆ। ਗੇਜਾ ਰਾਮ ਜੀ ਇਹ ਰਿਜ਼ਰਵ ਸੀਟ ਆ। ਗੇਜਾ ਰਾਮ ਜੀ ਬਹੁਤ ਹੀ ਵਧੀਆ ਅ, ਇਨਸਾਨ ਨੇ। ਇਹ ਜ਼ਮੀਨ ਪੱਧਰ ਤੋਂ ਉੱਠ ਕੇ ਇਹ ਜਿਹੜੇ ਐਸਸੀ ਕਮਿਸ਼ਨ ਅ, ਰਹੇ ਨੇ ਤੇ ਇਹਨਾਂ ਦਾ ਬਹੁਤ ਵੱਡਾ ਰੁਤਬਾ ਹੈ ਸਮਾਜ ਦੇ ਵਿੱਚ ਤੇ ਇਹਨਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ। ਅੱਜ ਦੇਖੋ ਜਿੰਨੀਆਂ ਵੀ ਪਾਰਟੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਉਹ ਜਿਹੜੀਆਂ ਦੋਨੇ ਪਾਰਟੀਆਂ ਨੇ ਦੇਸ਼ ਨੂੰ ਰੱਜ ਕੇ ਲੁੱਟਿਆ ਤੇ ਰੱਜ ਰੱਜ ਕੇ ਕੁੱਟਿਆ ਤੇ ਅੱਜ ਵੀ ਲੁੱਟ ਖਸੁੱਟ ਜਾਰੀ ਆ। ਉਹ ਝੂਠ ਦੇ ਅ, ਪਲੰਦੇ ਤੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਉਹ ਜਿਹੜੇ ਆ ਕਿ ਵੋਟਾਂ ਮੰਗ ਰਹੇ ਨੇ। ਉਹਨਾਂ ਕੋਲ ਕੋਈ ਚੋਣ ਮੁੱਦਾ ਹੀ ਨਹੀਂ ਹੈਗਾ।
ਅੱਜ ਦੇਖੋ, ਅ, ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਲੋਕਾਂ ਨੂੰ ਝੂਠ ਬੋਲ ਕੇ, ਉਹ ਕਿੰਨੇ ਕੁ ਮੈਂ ਝੂਠ ਗਿਣਾਵਾਂ, ਹਜ਼ਾਰ ਰੁਪਈਆ ਭੈਣਾਂ ਨੂੰ ਬ- ਬੋਲਿਆ, ਜਿੰਨਾ ਵੀ ਉਹਨਾਂ ਨੇ ਝੂਠ ਬੋਲਿਆ ਉਹ ਕੋਈ ਵੀ ਉਹਨਾਂ ਨੇ ਜਾਣੀ ਕਿ ਪੂਰਾ ਨਹੀਂ ਕੀਤਾ, ਸਿਰਫ ਵੋਟਾਂ ਲੈ ਲਈਆਂ। ਵੋਟਾਂ ਲੈਣ ਵਾਸਤੇ ਕੰਮ ਕਰ ਰਹੇ ਆ, ਉਹਨਾਂ ਕੋਲ ਕੋਈ ਚੋਣ ਮੁੱਦਾ ਨਹੀਂਗਾ। ਕੇਜਰੀਵਾਲ ਨੂੰ ਜੇਲ੍ਹ ਹੋ ਗਈ, ਉਹਨੇ ਘਪਲਾ ਕੀਤਾ ਸ਼ਰਾਬ ਦੇ ਵਿੱਚ ਸੌ ਕਰੋੜ ਤੋਂ ਵੱਧ ਦਾ, ਤੇ ਉਸ ਨੂੰ ਉਹ ਕੇਜਰੀਵਾਲ ਜਿਹੜਾ ਜੇਲ੍ਹ ਦੇ ਵਿੱਚ ਬੰਦ ਸੀਗਾ, ਤਿਹਾੜ ਜੇਲ੍ਹ ਦੇ ਵਿੱਚ, ਸਿਰਫ ਉਸੇ ਨੂੰ ਮੁੱਦਾ ਬਣਾ ਕੇ ਬਈ ਉਹਨੂੰ ਮੋਦੀ ਜੀ ਨੇ ਕਿ ਇਹਨਾਂ ਨੂੰ ਉੱਥੇ ਬੰਦ ਕਰਤਾ, ਉਹ ਵੀ ਇਹਨਾਂ ਨੂੰ ਵੋਟਾਂ ਨਾ ਪੈਣ, ਬਸ ਉਹਨਾਂ ਕੋਲ ਇਹੀ ਮੁੱਦਾ ਹੈ, ਹੋਰ ਕੋਈ ਮੁੱਦਾ ਨਹੀਂ। ਬਾਕੀ ਭਾਰਤੀ ਜਨਤਾ ਪਾਰਟੀ ਕੋਲ ਹਜ਼ਾਰਾਂ ਹੀ ਮੁੱਦੇ ਨੇ, ਵਿਕਾਸ ਦੇ ਮੁੱਦੇ ਨੇ। ਭਾਰਤੀ ਜਨਤਾ ਪਾਰਟੀ ਜੇ ਜਿਹੜੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਆ, ਉਹਨਾਂ ਨੇ ਦੇਖੋ ਪੂਰੇ ਦੇਸ਼ ਅੰਦਰ ਵਿਕਾਸ ਕਰਾਇਆ, ਉਹ ਵਿਕਾਸ ਮੂੰਹੋਂ ਬੋਲਦਾ। ਉਹਨੇ ਲਾਭਪਾਤਰੀ ਸਕੀਮਾਂ ਉਹਨਾਂ ਨੇ ਅਹ, ਮ- ਥੱਲੇ ਵਾਲੇ ਪੱਧਰ ਤੋਂ ਲੈ ਕੇ ਉਹ ਇੰਡਸਟਰੀਲਿਸਟ ਨੂੰ, ਗਰੀਬ, ਮਜ਼ਦੂਰ, ਕਿਸਾਨ, ਸਾਰਿਆਂ ਲਈ ਲਾਭਪਾਤਰੀ ਸਕੀਮਾਂ ਜਿਹੜੀਆਂ ਉਹਨਾਂ ਨੇ ਉਹ ਦਿੱਤੀਆਂ ਨੇ ਤੇ ਉਹਦਾ ਆਨੰਦ ਮਾਣ ਰਹੇ ਨੇ। ਤੇ ਅੱਜ ਵੀ ਹੋਰ ਵੀ ਕਈ ਜਿਹੜੀ ਸਕੀਮਾਂ ਨੇ ਜਿਹੜੀਆਂ ਉਹ ਉਹ ਦੇਣੀਆਂ ਨੇ ਉਹ ਸਕੀਮ ਅਧੀਨ ਆ। ਤੇ ਅੱਜ ਜਿਹੜਾ ਸਾਰਾ ਦੇਸ਼ ਜਿਹੜਾ ਹੈ ਉਹ ਸਿਰਫ ਨਰਿੰਦਰ ਮੋਦੀ ਦੇ ਮੂੰਹ ਨੂੰ ਦੇਸ਼ ਦੇ ਵਿੱਚ ਵੋਟਾਂ ਪਾ ਰਿਹਾ ਵਾ। ਇਸ ਕਰਕੇ ਪੂਰੇ ਦੇਸ਼ ਦੇ ਅੰਦਰ ਚਾਰ ਸੌ ਤੋਂ ਪਾਰ ਅ, ਸਾਡੇ ਇਸ ਭਾਰਤ ਦੇ ਵਿੱਚ ਜਿਹੜੀ ਸਰਕਾਰ ਬਣੂਗੀ ਉਹ ਭਾਰਤੀ ਜਨਤਾ ਪਾਰਟੀ ਦੀ ਬਣੂਗੀ ਤੇ ਨਰਿੰਦਰ ਮੋਦੀ ਜੀ ਤੀਸਰੇ ਪ੍ਰਧਾਨ ਮੰਤਰੀ ਹੋਣਗੇ। ਤੇ ਸਾਡੇ ਜਿਹੜੇ ਗੇਜਾ ਰਾਮ ਜੀ ਆ, ਇਹ ਫਤਿਹਗੜ੍ਹ ਸਾਹਿਬ ਤੋਂ, ਅ, ਗੇਜਾ ਰਾਮ ਜੀ ਆ ਜਿਹੜੇ ਫਤਿਹਗੜ੍ਹ ਸਾਹਿਬ ਤੋਂ, ਤੇ ਇਹ ਸਾਡੇ ਉਮੀਦਵਾਰ ਆ ਭਾਰਤੀ ਜਨਤਾ ਪਾਰਟੀ ਦੇ, ਤੇ ਇਹਨਾਂ ਨੂੰ ਅਸੀਂ ਜਿਤਾਵਾਂਗੇ। ਇਹਨਾਂ ਦੇ ਬ- ਜ- ਇਸ ਇਲਾਕੇ ਦੇ ਵਿੱਚ ਅਸੀਂ ਜਿਹੜੇ ਤਿਆਰੀ ਕਰੀ ਬੈਠੇ ਆ, ਇਸ ਕਰਕੇ ਸਾਰੇ ਤਿਆਰ ਨੇ। ਗੇਜਾ ਰਾਮ ਜੀ ਜਿਹੜੇ ਆ ਹੈ ਬਹੁਤ ਵੱਧ ਤੋਂ ਵੱਧ ਵੋਟਾਂ ਉਹਨਾਂ ਨੂੰ ਪਾ ਕੇ ਅਸੀਂ ਜਿਤਾਵਾਂਗੇ।